ਜੈ ਗੁਰਦੇਵ, ਧੰਨ ਗੁਰਦੇਵ। ਸੰਗਤ ਜੀ, ਅੱਜ ਦਰਸ਼ਨ ਕਰਵਾ ਲਿਆ ਤੁਹਾਨੂੰ ਬਹੁਤ ਹੀ ਇਤਿਹਾਸਿਕ ਜਗ੍ਹਾ ਸ਼੍ਰੀ ਖੁਰਾਲਗੜ੍ਹ ਸਾਹਿਬ, ਜਿੱਥੇ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੀ ਚਰਨ ਛੋਹ ਪ੍ਰਾਪਤ ਧਰਤੀ ਹੈ ਇਹ। ਸੋ ਬਹੁਤ ਹੀ ਇਤਿਹਾਸਿਕ ਧਰਤੀ। ਅੱਜ ਇੱਥੇ ਲੈਂਟਰ ਦੀ ਸੇਵਾ ਚੱਲ ਰਹੀ ਹੈ ਗੁਰੂ ਘਰ ਦੇ। ਅੱਜ ਤੀਜੀ ਮੰਜ਼ਿਲ ਦਾ ਲੈਂਟਰ ਪੈ ਰਿਹਾ। ਅੱਜ ਤੁਹਾਨੂੰ ਦਰਸ਼ਨ ਕਰਵਾਉਣੇ ਇੱਥੇ ਗੁਰੂ ਘਰ ਦੇ ਵਿੱਚ। ਬਹੁਤ ਹੀ ਇਤਿਹਾਸਿਕ ਜਗ੍ਹਾ ਹੈ। ਕਰਵਾਉਂਦੇ ਤੁਹਾਨੂੰ ਪੂਰੇ ਗੁਰੂ ਘਰ ਦੇ ਦਰਸ਼ਨ। ਤੇ ਬਹੁਤ ਦੂਰ ਦੁਰਾਡੇ ਤੋਂ ਸੰਗਤਾਂ ਆ ਕੇ ਅੱਜ ਇੱਥੇ ਲੈਂਟਰ ਦੀ ਸੇਵਾ ਕਰ ਰਹੀਆਂ ਨੇ। ਬਹੁਤ ਹੀ ਵੱਡਾ ਜੋ ਗੁਰੂ ਘਰ ਬਣ ਰਿਹਾ ਹੈਗਾ, ਉਹਦੇ ਦਰਸ਼ਨ ਕਰਵਾਉਂਦੇ ਆ ਤੁਹਾਨੂੰ। ਆਓ ਕਰਦੇ ਹਾਂ ਦਰਸ਼ਨ ਇਸ ਗੁਰੂ ਘਰ ਦੇ। ਕਰੋ ਦਰਸ਼ਨ ਸੰਗਤ ਜੀ, ਸ਼੍ਰੀ ਖੁਰਾਲਗੜ੍ਹ ਸਾਹਿਬ, ਸਤਿਗੁਰੂ ਰਵਿਦਾਸ ਮਹਾਰਾਜ ਜੀ ਦੀ ਚਰਨ ਛੋਹ ਧਰਤੀ ਹੈ ਇਹ। ਅੱਜ ਇੱਥੇ ਲੈਂਟਰ ਦੀ ਸੇਵਾ ਹੋ ਰਹੀ, ਲੈਂਟਰ ਪੈ ਰਿਹਾ। ਕਰਵਾਉਂਦੇ ਹਾਂ ਤੁਹਾਨੂੰ ਦਰਸ਼ਨ। ਤੀਜੀ ਮੰਜ਼ਿਲ ਦਾ ਅੱਜ ਲੈਂਟਰ ਪੈ ਰਿਹਾ। ਤੁਸੀਂ ਦਰਸ਼ਨ ਕਰ ਰਹੇ ਹੋ ਸੰਗਤ ਜੀ ਸ਼੍ਰੀ ਖੁਰਾਲਗੜ੍ਹ ਸਾਹਿਬ, ਸਤਿਗੁਰੂ ਰਵਿਦਾਸ ਮਹਾਰਾਜ ਜੀ ਦੀ ਚਰਨ ਛੋਹ ਧਰਤੀ ਹੈ ਇਹ। ਇਸੇ ਜਗ੍ਹਾ ਤੇ ਸਤਿਗੁਰੂ ਰਵਿਦਾਸ ਮਹਾਰਾਜ ਜੀ ਨੇ ਚੱਕੀ ਚਲਾਈ ਸੀ, ਜੋ ਆਪਣੇ ਆਪ ਚੱਲਦੀ ਸੀ। ਉਹਦੇ ਵੀ ਦਰਸ਼ਨ ਕਰਵਾਉਂਦੇ ਹਾਂ ਤੁਹਾਨੂੰ। ਇਹ ਧੰਨਾ ਜੀ ਤੇ ਬਾਬਾ ਦੇਵੀਆ ਜੀ ਦਾ ਅਸਥਾਨ ਬਣੇ ਹੋਏ ਨੇ। ਇਹ ਕਰੋ ਦਰਸ਼ਨ ਸੰਗਤ ਜੀ। ਇਹ ਉਹੀ ਚੱਕੀ ਹੈ ਸਤਿਗੁਰਾਂ ਦੇ ਟਾਈਮ ਦੀ, ਜੋ ਉਹਨਾਂ ਦੀ ਅਲੌਕਿਕ ਸ਼ਕਤੀ ਦੇ ਨਾਲ ਆਪਣੇ ਆਪ ਚੱਲਦੀ ਸੀ।
ਸੋ ਸਮੂਹ ਸੰਗਤ ਧੰਨ ਗੁਰੂ ਰਵਿਦਾਸ ਸਾਹਿਬ ਕਿਰਪਾ ਕਰਨ, ਜਿਹੜਾ ਗੁਰੂ ਕਰੋਗੇ। ਸੋ ਹੁਣ ਮੈਂ ਬੇਨਤੀ ਕਰਾਂ ਬਾਬਾ ਨਾਲ ਜੀ, ਜਿਨ੍ਹਾਂ ਨੇ ਚਾਹ ਪਕੌੜੇ ਦੀ ਲੰਗਰ ਬੜੇ ਪ੍ਰੇਮ ਸਤਿਕਾਰ ਨਾਲ ਕੀਤੀ ਹੈ।
ਇਹ ਨਵੀਂ ਬਿਲਡਿੰਗ ਤਿਆਰ ਹੋ ਰਹੀ ਹੈ ਜੀ, ਸਤਿਗੁਰੂ ਰਵਿਦਾਸ ਮਹਾਰਾਜ ਜੀ ਦਾ ਭਵਨ ਜੋ ਤਿਆਰ ਹੋ ਰਿਹਾ ਹੈ
ਸੁਣਦੇ ਹੁਣ ਆ ਜਾਣ। ਦੇਣੇ ਹੈ ਮੁੰਗਲੀ ਵਾਲੀ ਸੰਗਤ ਨੂੰ।
ਖੁਰਾਲਗੜ੍ਹ ਸਾਹਿਬ ਦੇ ਵਿੱਚ। ਇਹ ਤੀਜੀ ਮੰਜ਼ਿਲ ਦਾ ਅੱਜ ਲੈਂਟਰ ਪੈ ਰਿਹਾ। ਕਰਾਉਂਦੇ ਆ ਤੁਹਾਨੂੰ ਦਰਸ਼ਨ ਉੱਪਰ ਚੱਲ ਕੇ ਵੀ।
ਪ੍ਰੇਮ ਸਿੰਘ ਲੀਡਰ ਜੀ, ਚੇਅਰਮੈਨ ਸਾਹਿਬ, ਸੰਗਤਾਂ ਨੂੰ ਜਿਨ੍ਹਾਂ ਨੇ ਚਾਹ ਪਕੌੜੇ ਦਾ ਲੰਗਰ ਲਾਇਆ ਹੈ, ਸਰੋਪਾਉ ਦੀ ਬਖਸ਼ਿਸ਼ ਕਰਨੀ ਹੈ। ਤੁਸੀਂ ਆਓ ਤੇ ਇਹਨਾਂ ਨੂੰ ਗੁਰੂ ਘਰ ਦੀ ਬਖਸ਼ਿਸ਼ ਜਿਹੜੀ ਹੈ ਉਹ ਭੇਟ ਕੀਤੀ ਜਾਵੇ।
ਸੰਗਤਾਂ ਲੰਗਰ ਛਕ ਰਹੀਆਂ। ਇਹ ਅੱਜ ਲੈਂਟਰ ਦੀ ਸੇਵਾ ਹੋ ਰਹੀ ਹੈ ਇੱਥੇ। ਅੱਜ ਗੁਰਦੁਆਰੇ ਦੀ ਤੀਜੀ ਮੰਜ਼ਿਲ ਦਾ ਲੈਂਟਰ ਜੋ ਇੱਥੇ ਪੈ ਰਿਹਾ ਹੈਗਾ। ਸੰਗਤ ਬੜੀ ਹੁੰਮ ਹੁਮਾ ਕੇ ਸੇਵਾ ਕਰ ਰਹੀ ਹੈ। ਦੇਖੋ, ਬਹੁਤ ਰਸ਼ ਹੈ, ਬਹੁਤ ਦੂਰ ਦੂਰ ਤੋਂ ਸੰਗਤ ਜਿਹੜੀ ਹੈ ਆਈ ਹੋਈ ਹੈ। ਇਹ ਦੋ ਮਸ਼ੀਨਾਂ ਲੱਗੀਆਂ ਹੋਈਆਂ। ਗੁਰੂ ਘਰ ਦੀ ਨਵੀਂ ਬਿਲਡਿੰਗ ਤਿਆਰ ਹੋ ਰਹੀ ਹੈ। ਤੁਸੀਂ ਵੀ ਸੇਵਾ ਕਰਨ ਦੇ ਲਈ ਸੰਪਰਕ ਕਰ ਸਕਦੇ ਹੋ ਇੱਥੇ ਦੇ। ਬਹੁਤ ਵੱਡਾ ਜਿਹੜਾ ਗੁਰੂ ਘਰ ਬਣ ਰਿਹਾ ਹੈਗਾ। ਉੱਪਰ ਚੱਲ ਕੇ ਵੀ ਦਿਖਾਣੇ ਆ ਤੁਹਾਨੂੰ, ਲੈਂਟਰ ਪੈ ਰਿਹਾ ਗੁਰੂ ਘਰ ਦਾ।
ਬਾਬੇ ਕਿੱਦਾਂ ਹਾਲ ਹੈ? ਤੇ ਦਵਾਈਆਂ ਦੀ ਫ੍ਰੀ ਸੇਵਾ ਕੀਤੀ ਜਾਂਦੀ ਹੈ। ਸਾਡੇ ਜਸਵੀਰ ਜੀ ਦਵਾਈਆਂ ਦੀ ਸੇਵਾ ਕਰਦੇ ਹੋਏ। ਇਹ ਦੂਜੇ ਫਲੋਰ, ਦੂਜੇ ਨੰਬਰ ਦੀ ਬਿਲਡਿੰਗ, ਜਿਹਦਾ ਕੁਝ ਕੁ ਮਹੀਨੇ ਪਹਿਲਾਂ ਲੈਂਟਰ ਪਾਇਆ ਗਿਆ। ਸੋ ਬਹੁਤ ਸੋਹਣਾ ਗੁਰੂ ਘਰ ਬਣ ਰਿਹਾ। ਪ੍ਰਧਾਨ ਕੇਵਲ ਜੀ, ਕੇਵਲ ਸਿੰਘ ਜੀ, ਜੋ ਇੱਥੇ ਮੁੱਖ ਸੇਵਾਦਾਰ ਸੇਵਾ ਨਿਭਾ ਰਹੇ ਨੇ, ਉਹਨਾਂ ਦੀ ਰਹਿਨੁਮਾਈ ਦੇ ਵਿੱਚ ਇਹ ਸਾਰਾ ਤਿਆਰ ਹੋ ਰਿਹਾ। ਬਹੁਤ ਸੋਹਣਾ ਜਿਹੜਾ ਗੁਰੂ ਘਰ ਉਹ ਤਿਆਰ ਹੋ ਰਿਹਾ। ਦਿਖਾਣੇ ਤੁਹਾਨੂੰ ਉੱਪਰਲੀ ਮੰਜ਼ਿਲ ਵੀ। ਸੋ ਇਹ ਉੱਪਰਲੀ ਮੰਜ਼ਿਲ ਦਾ ਤਿਆਰ ਹੋ ਰਿਹਾ ਜੀ ਲੈਂਟਰ, ਲੈਂਟਰ ਦਾ ਕੰਮ ਚੱਲ ਰਿਹਾ। ਇਹ ਸ਼ਟਰਿੰਗ ਹੋਈ ਵੀ। ਸੋ ਇਹ ਚੱਲਦੀ ਹੋਈ ਲੈਂਟਰ ਦੀ ਸੇਵਾ। ਦੋ ਮਸ਼ੀਨਾਂ ਲੱਗੀਆਂ ਹੋਈਆਂ ਪ੍ਰੋਪਰ। ਬਹੁਤ ਸੋਹਣਾ ਜਿਹੜਾ ਗੁਰੂ ਘਰ ਬਣ ਰਿਹਾ, ਤਿਆਰ ਹੋ ਰਿਹਾ। ਇਹ ਉੱਪਰ ਸੇਵਾ ਹੋ ਰਹੀ ਲੈਂਟਰ ਦੀ।
ਟਾਂਡੀ ਟਾਂਡੀ ਬੰਦਾ ਲੈ ਗਿਆ। ਉਹ ਨਹੀਂ ਨਹੀਂ ਹੋ ਰਹੀ ਆ ਜੀ। ਕਿੱਥੇ ਤਈ
ਬੀਮ ਭਰ ਰਹੇ ਆ। ਹਾਂਜੀ ਵੀਰ ਜੀ, ਕੀ ਹਾਲ ਹੈ? ਠੀਕ ਹੈ ਜੀ। ਡਟੇ ਵਿੱਚ ਚੱਲ ਰਹੀ ਸੇਵਾ।
ਆਇਆ ਯਾਰ ਵਿੱਚ ਇੱਕ ਜਣਾ ਆ ਫਰਾਇਨ ਬਾਲਟੀ, ਫਰਾਇਨ ਫਰਾਇਨ ਬਾਲਟੀ
ਲਾਇਆ ਤੁਸੀਂ
ਉਹ ਦਮ ਦਵਾ ਕੇ ਉੱਥੇ ਲਾਇਆ।
ਸੋ ਇਹ ਤੀਜੀ ਮੰਜ਼ਿਲ ਦਾ ਉੱਪਰ ਲੈਂਟਰ ਚੱਲ ਰਿਹਾ ਜੀ, ਇਸ ਤੋਂ ਉੱਪਰ ਫਿਰ ਗੁੰਬਦ ਬਣੇਗਾ। ਸੋ ਬਹੁਤ ਹੀ ਸੋਹਣਾ ਜੋ ਗੋਲਾਈ ਦੇ ਵਿੱਚ ਇਹ ਬੀਮ ਭਰ ਹੋ ਰਿਹਾ, ਦੇਖੋ ਬਹੁਤ ਸੋਹਣੀ ਲੁੱਕ ਜਿਹੜੀ ਗੁਰੂ ਘਰ ਦੀ ਬਣੇਗੀ। ਇਹ ਨਾਲੇ ਮੀਨਾਰੇ ਬੇਗਮਪੁਰਾ, ਇਹ ਅਜੂਬਾ ਵੀ ਤੁਸੀਂ ਦੇਖ ਸਕਦੇ ਆ। ਇਹ ਪਿੱਛੇ ਅਜੂਬੇ ਦੀ ਬਿਲਡਿੰਗ ਵੀ ਤਿਆਰ ਹੋ ਚੁੱਕੀ ਹੈ ਤਕਰੀਬਨ। ਸੋ ਇਹ ਉੱਪਰੋਂ ਦ੍ਰਿਸ਼ ਗੁਰੂ ਘਰ ਦਾ ਦੇਖੋ, ਕਿੰਨੀ ਸੰਗਤ ਇੱਥੇ ਹੁੰਮ ਹੁਮਾ ਕੇ ਪੂਰੇ ਪੰਜਾਬ ਦੇ ਵਿੱਚੋਂ ਅੱਜ ਸੰਗਤ ਪਹੁੰਚੀ ਹੋਈ ਹੈ ਸੇਵਾ ਕਰਨ ਦੇ ਲਈ। ਬਹੁਤ ਦੂਰ ਦੂਰ ਤੋਂ ਸੰਗਤ ਸੇਵਾ ਕਰਦੀ ਹੋਈ ਇਸ ਗੁਰੂ ਘਰ ਦੇ ਵਿੱਚ। ਸੰਗਤ ਜੀ, ਤੁਸੀਂ ਵੀ ਆ ਕੇ ਇੱਥੇ ਦਰਸ਼ਨ ਕਰ ਸਕਦੇ ਹੋ ਗੁਰੂ ਘਰ ਦੇ। ਸਤਿਗੁਰੂ ਰਵਿਦਾਸ ਮਹਾਰਾਜ ਜੀ ਦੀ ਚਰਨ ਛੋਹ ਪ੍ਰਾਪਤ ਧਰਤੀ ਹੈ। ਸਤਿਗੁਰ ਇੱਥੇ ਚਾਰ ਸਾਲ ਤਿੰਨ ਮਹੀਨੇ ਗਿਆਰਾਂ ਦਿਨ ਇਸ ਜਗ੍ਹਾ ਤੇ ਰਹਿ ਕੇ ਗਏ ਨੇ। ਸੋ ਇਹ ਸ਼ਿਵਾਲਿਕ ਦੀਆਂ ਪਹਾੜੀਆਂ, ਬਹੁਤ ਹੀ ਮਨਮੋਹਕ ਦ੍ਰਿਸ਼ ਹੈ ਇੱਥੇ ਦਾ। ਇਹ ਲਾਗੇ ਸ਼ਿਵਾਲਿਕ ਦੀਆਂ ਪਹਾੜੀਆਂ, ਬਹੁਤ ਹੀ ਸ਼ਾਂਤੀ ਇਸ ਜਗ੍ਹਾ ਦੇ ਉੱਤੇ।
ਹਾਂਜੀ ਬਾਬਾ ਜੀ, ਦੱਸੋ ਕੋਈ ਗੁਰੂ ਘਰ ਬਾਰੇ, ਉਹਦਾ ਲੈਂਟਰ ਪੈ ਰਿਹਾ ਅੱਜ ਇਹ।
ਐਸੀ ਲਾਲ ਤੁਝ ਬਿਨ ਕੌਣ ਕਰੈ, ਗਰੀਬ ਨਵਾਜ ਗੁਸਾਈਆਂ ਮੇਰਾ ਮਾਥੇ ਛਤਰ ਧਰੈ। ਗਰੀਬਾਂ ਨਿਮਾਣਿਆਂ ਨਧਿਰਿਆਂ ਦੇ ਧਿਰ, ਨਪੱਤਿਆਂ ਦੀ ਪੱਤ ਨਗੱਤਿਆਂ ਦੀ ਗਤ, ਆਪ ਅਕਾਲ ਪੁਰਖ ਧੰਨ ਧੰਨ ਸਤਿਗੁਰੂ ਰਵਿਦਾਸ ਪਾਤਸ਼ਾਹ ਜੀ, ਜਿਨ੍ਹਾਂ ਦੀ ਤਪੋ ਭੂਮੀ ਸ੍ਰੀ ਖੁਰਾਲਗੜ੍ਹ ਸਾਹਿਬ ਵਿਖੇ ਅੱਜ ਧੰਨ ਗੁਰੂ ਰਵਿਦਾਸ ਪਾਤਸ਼ਾਹ ਜੀ ਦੀ ਅਪਾਰ ਬਖਸ਼ਿਸ਼, ਦਇਆ, ਮਿਹਰ ਸਦਕਾ ਉਹਨਾਂ ਦੇ ਤਪੋ ਸਥਾਨ ਤੇ ਤੀਜੀ ਛੱਤ ਦਾ ਲੈਂਟਰ ਜਿਹੜਾ ਹੈ ਉਹ ਸੰਗਤਾਂ ਬੜੇ ਸ਼ਰਧਾ ਭਾਵਨਾ ਦੇ ਨਾਲ ਕਾਰ ਸੇਵਾ ਕਰ ਰਹੀਆਂ ਨੇ। ਪਿਆਰ ਵਾਲਿਓ, ਇਹ ਉਹ ਸਥਾਨ ਹੈ ਜਿੱਥੇ ਆਪ ਰੱਬ ਧੰਨ ਗੁਰੂ ਰਵਿਦਾਸ ਪਾਤਸ਼ਾਹ ਜੀ ਪੰਦਰਾਂ ਸੌ ਪੰਦਰਾਂ ਦੇ ਵਿੱਚ ਇਸ ਨਗਰ ਦੇ ਦੋ ਪਰਮ ਸਿੱਖ ਧੰਨ ਬਾਬਾ ਧੰਨਾ ਜੀ, ਧੰਨ ਬਾਬਾ ਦੇਵੀਆ ਜੀ ਦੇ ਘਰ ਪਾਤਸ਼ਾਹ ਜੀ ਨੇ ਆ ਕਰਕੇ ਚਰਨਾਂ ਦੀ ਛੋਹ ਦਿੱਤੀ, ਇਸ ਘਰ ਨੂੰ ਤੀਰਥ ਬਣਾ ਕੇ ਸਾਡੀ ਝੋਲੀ ਵਿੱਚ ਪਾਇਆ। ਸੋ ਇਸ ਮਹਾਨ ਤੀਰਥ ਦੀ ਅੱਜ ਸਤਾਰਾਂ ਦਸੰਬਰ ਵੀਹ ਸੌ ਤੇਈ ਨੂੰ ਤੀਜੀ ਛੱਤ ਦੀ ਜੋ ਹੈ ਲੈਂਟਰ ਦੀ ਕਾਰ ਸੇਵਾ ਚੱਲ ਰਹੀ ਹੈ। ਸੋ ਬੇਅੰਤ ਸੰਗਤਾਂ ਨੇ ਇਸ ਲੈਂਟਰ ਵਿੱਚ ਸੇਵਾ ਨਿਭਾ ਰਹੀਆਂ ਨੇ। ਸੋ ਜਿਹੜੀਆਂ ਸੰਗਤਾਂ ਇਸ ਬਲੌਗ ਰਾਹੀਂ ਗੁਰੂ ਪਾਤਸ਼ਾਹ ਜੀ ਦੇ ਇਸ ਮਹਾਨ ਕਾਰ ਸੇਵਾ ਦੇ ਦਰਸ਼ਨ ਕਰ ਰਹੀਆਂ ਨੇ, ਉਹਨਾਂ ਨੂੰ ਵੀ ਬੇਨਤੀ ਹੈ ਪਿਆਰਿਓ, ਇਹ ਮਹਾਨ ਸਥਾਨ ਤਪੋ ਸਥਾਨ ਸ੍ਰੀ ਖੁਰਾਲਗੜ੍ਹ ਸਾਹਿਬ, ਜ਼ਿਲ੍ਹਾ ਹੁਸ਼ਿਆਰਪੁਰ, ਤਹਿਸੀਲ ਗੜ੍ਹਸ਼ੰਕਰ ਹੈ। ਸ਼ਿਵਾਲਿਕ ਦੀਆਂ ਪਹਾੜੀਆਂ ਵਿੱਚ ਸਥਿਤ ਹੈ ਗੁਰਦੁਆਰਾ ਸਾਹਿਬ। ਆਪ ਜੀ ਆਓ, ਇਸ ਮਹਾਨ ਸਥਾਨ ਦੇ ਦਰਸ਼ਨ ਕਰੋ। ਇੱਥੇ ਪਾਤਸ਼ਾਹ ਜੀ ਦੇ ਹੱਥ ਵਸਤਾਂ ਸ਼ੋਭਤ ਹਨ, ਜਿਵੇਂ ਕਿ ਪੰਦਰਾਂ ਸੌ ਪੰਦਰਾਂ ਦਾ ਬਣਿਆ ਤਪੋ ਸਥਾਨ, ਧੰਨ ਗੁਰੂ ਰਵਿਦਾਸ ਪਾਤਸ਼ਾਹ ਜੀ ਦੀ ਅਲੌਕਿਕ ਸ਼ਕਤੀ ਨਾਲ ਚੱਲਣ ਵਾਲਾ ਖਰਾਸ ਚੱਕੀ ਦਾ ਪੁੜ। ਨੰਬਰ ਤਿੰਨ ਧੰਨ ਬਾਬਾ ਧੰਨਾ, ਧੰਨ ਬਾਬਾ ਦੇਵੀਆ ਜੀ ਦੇ ਸਮਾਰਕ। ਨੰਬਰ ਚਾਰ ਧੰਨ ਬਾਬਾ ਧੰਨਾ ਜੀ ਦੀ ਕਿਰਤ ਕਰਨ ਵਾਲੀ ਜੋੜੇ ਗੰਢਣ ਵਾਲੀ ਸਿਲਾ, ਜਿਸ ਨੂੰ ਧੰਨ ਗੁਰੂ ਰਵਿਦਾਸ ਪਿਤਾ ਜੀ ਦੇ ਹਸਤ ਕਮਲ ਤੇ ਚਰਨ ਕਮਲ ਸਪਸ਼ਟ ਨੇ। ਨੰਬਰ ਪੰਜ ਗੁਰੂ ਪਾਤਸ਼ਾਹ ਜੀ ਦੀ ਅਲੌਕਿਕ ਸ਼ਕਤੀ ਨਾਲ ਚੱਲਣ ਵਾਲੀ ਖਰਾਸ ਚੱਕੀ ਨਾਲ ਪੀਸਿਆ ਹੋਇਆ ਆਟਾ ਤੋਲਣ ਵਾਲੇ ਵੱਟੇ ਇੱਥੇ ਸ਼ੋਭਤ ਨੇ। ਔਰ ਸਰਮੌਰ ਇਸ ਸੰਸਾਰ ਦੀ ਸ਼ਕਤੀ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਸੁਭਾਇਮਾਨ ਨੇ। ਸੋ ਸਰਬ ਸੰਗਤਾਂ ਨੂੰ ਅੱਜ ਇਸ ਮੁਬਾਰਕ ਪਵਿੱਤਰ ਦਿਹਾੜੇ ਤੇ ਕੋਟ ਕੋਟ ਮੁਬਾਰਕਾਂ, ਵਧਾਈਆਂ। ਧੰਨ ਗੁਰੂ ਰਵਿਦਾਸ ਪਾਤਸ਼ਾਹ ਕਿਰਪਾ ਕਰਨ। ਜਿਹੜੀਆਂ ਸੰਗਤਾਂ ਨੇ ਗੁਰੂ ਘਰ ਵਿਖੇ ਧਨ ਕਰਕੇ, ਤਨ ਕਰਕੇ, ਮਨ ਕਰਕੇ ਸੇਵਾ ਕੀਤੀ, ਪਾਤਸ਼ਾਹ ਸੇਵਾ ਥਾਏਂ ਪਾਉਣ। ਸਾਰੀਆਂ ਸੰਗਤਾਂ ਦਾ ਧੰਨਵਾਦ, ਕੋਟਨ ਕੋਟ ਸ਼ੁਕਰਾਨਾ ਧੰਨ ਗੁਰੂ ਰਵਿਦਾਸ ਪਾਤਸ਼ਾਹ ਜੀ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਜੈ ਗੁਰਦੇਵ।
ਧੰਨ ਗੁਰਦੇਵ। ਸੋ ਇਹ ਸਨ ਬਾਬਾ ਕੇਵਲ ਸਿੰਘ ਜੀ, ਜੋ ਮੁੱਖ ਸੇਵਾਦਾਰ ਗੁਰੂ ਘਰ ਦੇ ਨੇ। ਸੋ ਇਹਨਾਂ ਦੀ ਰਹਿਨੁਮਾਈ ਦੇ ਵਿੱਚ ਇਹ ਸਾਰਾ ਜੋ ਕਾਰਜ ਚੱਲ ਰਿਹਾ ਹੈ, ਲੈਂਟਰ ਦੀ ਸੇਵਾ ਤੁਸੀਂ ਦੇਖ ਰਹੇ ਹੋ। ਸੰਗਤ ਜੀ, ਤੁਸੀਂ ਵੀ ਆ ਕੇ ਸੇਵਾ ਪਾ ਸਕਦੇ ਹੋ, ਇੱਥੇ ਸੇਵਾ ਕਰ ਸਕਦੇ ਹੋ। ਹਲੇ ਗੁਰੂ ਘਰ ਦਾ ਕੰਮ ਬਹੁਤ ਵੱਡਾ ਕੰਮ ਹਲੇ ਪਿਆ ਹੈ, ਸੋ ਬਹੁਤ ਵੱਡਾ ਕੰਮ ਇੱਥੇ ਹੋਣਾ ਹਲੇ। ਸੋ ਤੁਸੀਂ ਵੀ ਇੱਥੇ ਸੇਵਾ ਤਨ ਨਾਲ ਤੇ ਮਨ ਨਾਲ ਤੇ ਧਨ ਨਾਲ, ਹਰ ਤਰ੍ਹਾਂ ਨਾਲ ਇੱਥੇ ਸੇਵਾ ਕਰ ਸਕਦੇ ਹੋ। ਤੁਸੀਂ ਦਰਸ਼ਨ ਕਰ ਰਹੇ ਹੋ ਸੰਗਤ ਜੀ ਸ਼੍ਰੀ ਖੁਰਾਲਗੜ੍ਹ ਸਾਹਿਬ।